ਕਰਨੰਦਾਂ ਜਿਹੜਾ ਮਸਲੇ ਨੂੰ ਪੋਟਾ ਰਾਇਸ ਲਾ ਉਹ ਅੱਜ ਹੀ ਦਲਵੰਦ ਨੂੰ ਬੁਲਾਇਆ ਗਿਆ ਤਾਂ ਜਿਹੜਾ ਪਤਕਾਰ ਇਹਨਾਂ ਦਾ ਕਵਰ ਚਾਰ ਹੈ ਹਾਂਜੀ ਜਿਹੜਾ ਉਹਦੋਂ ਗੁਰਦਾਰੇ ਚ ਆਇਆ ਸੀ ਕਦੇ ਵੀ ਆਇਆ ਉਹ ਉਹ ਵੀ ਤੇ ਹੀ ਕਾਲੀ ਦੋ ਦਾ ਉਹ ਕਾਲੀ ਦੰਦਾ ਹੀ ਹੈ ਅੱਜ ਵੀ ਕੱਲ ਵੀ ਆਇਆ ਸੀਗਾ ਪਰਸਨਲਟੀ ਜਿਹੜੇ ਗੁਰਦਾਰੇ ਚ ਉਤਰ ਵੀ ਉਹ ਬੁਲਾ ਰਿਹਾ ਤਾਂ ਕੰਨ ਨਾ ਇੱਧਰ ਆ ਰਿਹਾ ਤਾਂ ਕਰਨੂ ਨਾ ਬੜੀ ਆਪਾ ਮੈਨੂੰ ਐ ਦੱਸੋ ਕਿ ਇਹਦਾ ਤੁਹਾਨੂੰ ਪਤਾ ਸੀ ਇੱਕ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਦਾ

दूसरे बंदे पे इल्जाम ला दो पब्लिक ने तो कहना सच्चे ही बोल रहा है सही बोल रहा है सच्चे ही बोल रहा है मैं आ गए थे मैं अपने बच्चे के खिलाफ मैं निकल रहा पहला को काट दूंगी ये हम पता है कि मैं एक बार बार आ रहा था वहां में तो ना पाप हो गया तो ये आई हूं मैं वो बोल रहा है बापू जी पाप हो गया तू सी ऊपर तो भी भाई कुड़ी ने साडे पिंड वाली सड़क ਅਬ ਇਹ ਤਸੀਲਾਂ ਦੇ ਮੈਂ ਤਾਂ ਇੱਥੇ ਸਾਰੇ ਕਿਢੀ ਮੂਲ ਬਿਆਨ ਦਿੰਦੀ ਹਾਂ ਤਾਂ ਕਿ ਤਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇ ਪਿੱਛੇ ਜੇ ਤਾਂ ਇੰਟੀਮੀਲੀ ਵੀਡੀਓ ਵਾਇਰਲ ਹੋਈ ਆ ਸਾਰਾ ਮੀਡੀਆ ਸਭਿਆ ਵਿੱਚ ਕਿ ਮੇਰੇ ਲੋਕ ਕਹਿੰਦੇ ਨੇ ਵੀ ਫਲਾਣੀ ਕੌਟੀ ਤੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ ਸੁਚੇਤ ਕਰਿਓ ਮੈਨੂੰ ਦੋਸੋਂ ਕੋਈ ਪੈਸੇ ਮੰਗਦਾ ਆ ਉਸਰਾ ਨੂੰ ਮੂਲ ਕਿਹਾ ਹੋਇਆ 70 ਸਾਲਾਂ ਦਾ ਪਿਛਲੀਆ ਪਾਰਟੀਆ ਦੇ ਵਿੱਚ ਣੀ ਹੋਣੀ ਇਹਨਾਂ ਦੇ ਪੁੱਤੋਂ ਕਿਤਨੀ ਹੀ ਚੀਜ਼ਾਂ ਸਮਝੋ ਇਹ ਵੀਡੀਓ ਆ ਨਾ ਭਗਤ ਸਿੰਘ ਨਾਲ ਆਇਆ ਵੀ ਕਿਹਾ ਆਂ ਕਿ ਇਹ ਜੇ ਮੈਂ ਤਾਂ ਸੁਣਦੇ ਆ ਹਨਾ ਇਹਨਾਂ ਨੇ ਝਪਾ ਲੜਾ ਪਰ ਅਗਰ ਗੁਰਪਰਵ ਚਾਉਣਾ ਜਿਹੜਾ ਉਹਦਾ ਜਿਹਨੂੰ ਕਹਿੰਦੇ ਵੀ ਇਹ ਕਾਲੀ ਦੇ ਉਹਦਾ ਪੱਤਰਕਾਰ ਆ ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ ਮਿਸਤਰ ਜਮੇ ਨੇ ਵੀਡੀਓ ਨੇ ਕਿਹਾ ਪਹਿਲੀ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ ਮੈਂ ਕਹੀਏ ਵੀ ਆਪਾਂ ਪੰਜਾਬੀ ਬੰਦੇ ਆ ਆਪਾਂ ਤਿੰਨ ਵਾਰ ਤੇ ਬਣੇ ਪủਨਾ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਤੁਸੀਂ ਕਿਸਾਨ ਹੋਂਦ ਦਾ ਅਸੀਂ ਆਪਦੀਆਂ ਅੱਖਾਂ ਵੀ ਜਾਂਦੇ ਨੇ ਕੰਡ ਵੀ ਆਏ ਤੁਹਾਨੂੰ ਜਿਹੜੇ ਕੋਲ ਆਹ ਬਾਤ ਨਹੀਂ ਬਣਾ ਵੀ ਸੋਚਣਾ ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਕੇ ਕੁਝ ਬਹੁਤ ਬੜੇ ਨਸਾਨੇ ਰਿਜ਼ਲਟ ਉਹਦੇ ਉਹਦੇ ਬੜਾ ਨਾਲ ਉਹ ਦਿਨ ਤੋਂ ਪਹਿਲੇ ਦਾ ਅਧੂਰਾ ਚਲੋ ਹਾਂ ਜੀ ਉਹ ਨੰਬਰ ਆ ਗਿਆ ਕੋਈ ਅਗੇ ਕੁਝ ਨਹੀਂ ਕਰਿਆ پتہ ਕੀ ਆਇਆ ਇਹ ਉਹਨਾਂ ਬਿਨਾਂ ਤਾਂ ਇਹ ਪਾਰਟੀ ਵਾਲਾ ਸਿਸਟਮ ਹੈ ਹੈ ਉਹਦੇ ਪਿੰਡ ਚੋਂ ਲਾਵੇ ਭਾਵੇਂ ਪਿੰਡ ਤੋਂ ਜਿਹੜਾ ਹਜ਼ਰਪੁਰ ਦਾ ਤੁਹਾਡੇ ਚੱਕੀ ਦਾ ਮੁੰਡਾ ਹੈ ਹੈ ਚੱਕੀ ਦਾ ਮੁੰਡਾ ਹਾਂ ਬੜਾ ਜਿਹੜਾ ਪਹਿਲਾਂ ਤੁਹਾਨੂੰ 100 ڈالر ਦੇ ਉਹਦੇ ਦੋ 20 ਕਲ ਨੂੰ ਹਰ ਚੀਜ਼ ਵੀ ਦਈ ਜੋ ਮੈਂ ਇਹ ਤੁਹਾਨੂੰ ਦੱਸੇ ਤਾਂ ਇਹਦਾ ਨੰਬਰ ਉਹਨਾਂ ਦਾ ਜੀ ਤੁਸੀਂ ਨਾ ਵੀ ਅਕੜ ਵੀ ਅਕੜਾ ਕਿ ਜੀ ਮੁਕਰਵਾ ਸੈਨ ਉਹਦਾ ਨਹੀਂ ਉਹਦੀ ਫਲਕਤ ਉਹਦਾ ਚਾਹ ਰਹੇ ਤੁਸੀਂ ਫਟਾ ਕੇ ਐਵੇਂ ਨੂੰ ਗ੍ਰੇਡ ਪ੍ਰਾਪਤ ਕਰਨ ਦੀ ਵਾਲੇ ਸੱਗੇ ਮਾਤਾ ਜੰਗਲ ਨੂੰ ਮਰਦਾ ਮਰਦਾ ਆਈਏ ਗਲਾੰਦਨ ਨਾ ਲਾਸੀ ਗੂੜਾ ਹਾਂ ਤੱਕੇ ਦੇ ਲੈ ਕੇ ਕਹਿੰਦੇ ਉਹ ਤਾਂ ਅਰਦਾਸ ਰੋਹਮਾਨ ਨੂੰ ਕਰਤਾ ਕਰੋ ਐ ਤੇਹਾਂ ਫਿਰ ਵੀ ਇਹਦਾ ਰਗੋਰਿਕ ਜੰਮੇ ਦਾ ਮਤਲਬ ਹੈ ਕੋਈ ਹਾਂ ਜੇ ਜਿਹਨੂੰ ਕਰਨ ਪ੍ਰੋਗਰਾਮਾਂ ਨੂੰ ਉਹਨਾਂ ਨੂੰ ਨਾਨਕ ਭਾਉ ਦੇ ਕੋਈ ਕੋਈ ਪੈਰੀ ਨਾਲ ਆਏ ਹਾਂ ਇਹਦੇ ਮੀਡੀਆ ਦੇ ਨਾ ਕਿਸੇ ਨੂੰ ਭਰਾਏ ਹੋਣੇ ਮਨੂ ਜੇ ਥੋੜੇ ਨਾਲ ਉਹ ਮੇਰੀ ਜਰਬ ਦੇ ਬਾਜੀ ਜਿੰਦੀ ਆਉਗਾ ਨਾ ਕਦੀ ਨਾ ਆਉਗਾ ਠੀਕ ਹੈ ਨਾ ਮੈਂ ਵੀ ਥੋੜਾ ਨਾਲ ਮੇਰੀ ਸੰਦ ਦਿੱਤੀ ਹੈ ਨਾ ਕਰਨੀ ਮੈਂ ਜਿਹੜਾ ਹੱਥੀ ਨੂੰ ਵਗਾਇਤੀ ਮੈਂ ਦੁਬਾਰਾ ਉਹਨਾਂ ਨਾਲ ਉਹਨਾਂ ਨਾਲ ਕੋਈ ਸਤਾਉ ਕਰਨੇ ਇਹਨੂੰ ਹਰਤੀ ਨੂੰ ਮੈਂ ਨਾ ਕੋਟਾ ਮਾਰਨ ਕੋਈ ਜੇ ਕਰਤੂ ਦਿੰਦਾਂ ਮੈਂ ਇਹ ਵੀ ਤੇ ਉਹ ਬੱਤਾਂ ਕੋਈ ਨਹੀਂ ਜੋ ਆਪਕੀ ਜ਼ਰੂਰਤ ਹੈ ਕੋਈ ਕਦੇ ਇਹ ਕਹੂੰਗੀ ਵੀ ਆਪਣੀ ਕੁਬਰਾਂਵੀ ਵੀ ਇੰਦਸਾ ਤੇ ਸਾਰੇ ਦੁਨੀਆਂ ਕੀ ਲੱਗਦੇ ਵੀ ਤੁਹਾਡੀ ਮਾਣੀ ਦੇ ਨਾਲ ਜਾਣੇ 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 ਵਿੱਚ ਵੀ ਕਿਸੇ ਦਾ ਦਿਲ ਨਹੀਂ ਕਿ ਮਾ ਜਾਣਦਾ ਕਦੇ ਵੀ ਟੁੱਟ ਪੋਲ ਕੇ ਕਿਸੇ ਦੀ ਇਮੇਜ ਨਾ ਸੱਚ ਹੈ ਨਾ ਬੋਲੋ ਸੱਚ ਹੈ ਨਾ ਤੁਹਾਨੂੰ ਕਹਿ ਦੋ ਬੰਦੇ ਨੂੰ ਸੱਚ ਦਾ ਤੇ ਸੱਚਰਤੀ ਦੇ ਉਸਲੇ ਕੇ ਨਾਲ ਸੀ ਨਾਲ ਬਹਿ ਗਈ ਨਹੀਂ ਮੈਨੂੰ ਲੈ ਗਈ ਉਹਨਾਂ ਦਾ ਉਹ ਦੋਸਤ ਜਿਹੜਾ ਉਹ ਮਟਵਾਰੀ ਜਿਹੜਾ ਤੁਸੀਂ ਨਾਲ ਲੈਂਦੇ ਸੀ ਉਹਨੂੰ ਮੁਰੇ ਕਰਨਾ ਸੀ ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਫਸਰਾਂ ਨੂੰ ਸਾਰੀ ਨੌਕਰੀ ਖਾਣਾ ਪਈ ਛੜਾ ਨਾ ਦੇਸ਼ਾ ਖਾਣਾ ਪਊਗਾ ਤੇ ਫਿਰ ਇਸ ਤੋਂ ਠੀਕ ਵੀ ਨਹੀਂ ਹੋ ਸਕਦਾ ਜਦੋਂ ਪਬਲਿਕ ਸਰਕਾਰਾਂ ਨੂੰ ਖੁੱਲ ਕੇ ਦੱਸਣ ਲੱਗੀ ਨਾ ਵੀ ਇਹ ਮੁੱਦਾ ਜਿਹੜਾ ਇੱਕ ਵਾਰ ਹੋ ਗਈ ਹੈ ਵਿੱਚ ਖਤਮ ਹੋ ਜੀਵੇ ਅਸੀਂ ਆਪਣੇ ਵੱਲੋਂ ਕਿਹਾ ਹੋਇਆ ਹੈ ਹੁਣ ਲੋਕ ਤੇ ਉਸਾਂ ਦੇ ਆਪਸ ਚ ਤਾਲਮੇ ਕੀ ਰੱਖਦੇ ਤੁਸੀਂ ਨਾ ਬੋਲ ਸੀ ਆਨਲਾਈਨ ਬੋਲਣ ਮੈਂ ਦੋ ਲਈ ਕਰ ਦੋ ਜਿਹੜਾ ਤੁਸੀਂ ਕਰਨ ਲੱਗੇ ਹੋ ਨਾ ਉਹ ਨਾਲ ਨਾਲ ਆਨਲਾਈਨ ਆਉਂਦੇ ਆਪੇ ਖਤਮ ਹੋ ਜਾਣਾ ਹੈ ਇਹ ਆਨਲਾਈਨ ਕਰਨ ਦੀ ਖਤਮ ਹੋਣਾ ਮੈਂ ਕਰਾਂ ਕਿ ਕਰੀ ਆਹੀ ਤਾਂ ਕਰ ਰਹੇ ਹਾਂ ਅੱਜ ਕਿ ਵੈਸੇ ਤਾਂ ਇਹਨਾਂ ਨੂੰ ਕਰੇ ਕਿ ਨਾ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆ ਆਪਣੇ ਨਾਲ ਲੋਕਾਂ ਲਈ ਸਮਝਣਾ ਵੀ ਜੀ ਤੁਸੀਂ ਦਾ ਵੈਸੇ ਫੜੇ ਪਰ ਇਹ ਖਰਬੇਸ ਨੇ ਲਈ ਇਹ ਕਰੇ ਤਾਂ ਪੁਰਾਣਾ ਬੰਦਾ ਹੈ ਕਿਵੇਂ ਨਾ ਪੁਰਾਣਾ ਬੰਦਾ ਹੈ ਕਿਵੇਂ ਨਾ ਇਹਨਾਂ ਲਈ ਇਦਾਂ ਦੇ ਇੰਤਜ਼ਾਮ ਨਾਲ ਆਪਣੀ ਗੁਰਬਾਣੀ ਸੁਣਦੀਆਂ ਕਿਸੇ ਨੂੰ ਇਹ ਨਾ ਕਿਹਾ ਕਿ ਆਵਾਗੋ ਉਹਨਾਂ ਕਰਮਾਂ ਦਾ ਫਾਲਸਾ ਨਹੀਂ ਇਹਦਾ ਜਿਹੜੀ ਰੱਬ ਦੀ ਜਿਹੜੀ ਹੈ ਬਹੁਤ ਡੀਅਰ ਉਹ ਸਾਨੂੰ ਕਿਸੇ ਨੂੰ ਦਿਲ ਦਿਖਾਉਣ ਦਾ ਹੱਦ ਜਾਂਦਾ ਜਿਹੜਾ ਪਹਿਲਾਂ ਤੇ ਮੈਂ ਪ੍ਰਮਾਤਮਾ ਕੀ ਇਹ ਦੱਸ ਕਰਦੀ ਆਂ ਵੀ ਮੈਂ ਠੀਕਾ ਕਿਸੇ ਦਾ ਕੋਈ ਪੁਛਾਉ ਨਹੀਂ ਕੋਈ ਨਹੀਂ ਉਸੇ ਜਿਹੜਾ ਕੋਮਰਦੇ ਹੋ ਤੇ ਫਾਦਰਾਂ ਨਾਲ ਕੇ ਮੈਨੂੰ ਲੱਗਦਾ ਕੀ ਕਰਦੇ ਹੋ ਮੈਂ ਕਹਿੰਦੀ ਆਂ ਵੀ ਨਾ ਲੋਕਾਂ ਦੀ ਕਿ ਤੇਰੇ ਕਿਸੇ ਦਾ ਨੁਸਾਨ ਹੋਵੇ ਨਾ ਪਰਮਾਤਮਾ ਦੇ ਤੇਰੇ ਕੋਲ ਨੁਸਾਨ ਹੋਵੇ ਪਰ ਇਹਦਾ ਚੀਜ਼ਾਂ ਤੋਂ ਗਰੇਟ ਸਭ ਨੇ ਆਗੇ ਨੇ ਰੀਡਰ ਤੋਂ ਸਹਿਮਤੀ ਮਿਲ ਗਈ ਹੋਰੀ ਆ ਤਾਂ ਕੋਈ ਮੈਨ ਪੈਰਾਂ ਤੋਂ ਨਾਲ ਦਾ ਜਿਹਾ ਉਸੇ ਵੀ ਹੈ ਆਏ ਵੀ ਹਾ ਫੋਰੀਗੇ ਮੈਨ ਲੌਕਿੰਗ ਬਣਾਉ ਉਹ ਬਹੁਤ ਮੱਜੰਦਾ ਕਿ ਅਗਲੇ ਉਹ ਵੀ ਇਸ ਤਰ੍ਹਾਂ ਦੀ ਕਹਾਣੀ ਹੋਵੇ ਚਲੋ ਸਿਲਾਈ ਵਿੱਚ ਕਿਸ਼ੀ ਨਰਦ ਫਿਰ ਦੋ ਆਪਰ ਬਣਾ ਦੇ ਨੂੰ ਜੇ ਕੋ ਫਿਰ ਹੋ ਤਰਨ ਚੂੜਾ ਬੜਾ ਮਾਣ ਆਉਂਦਾ ਹੈ ਨày ਪਹਿਲਾ ਹੈ 20 ਸਾਲ ਆ ਗਏ ਵੀ ਸানা 20 ਸਾਲ ਹੋ ਗਏ ਤੁਸੀਂ ਜਿੱਦ ਨੂੰ ਮੱਥੀ ਆਇਓ ਵੱਡਾ ਨਾਮ ਰੱਖੋ ਅੱਗੇ ਸਾਥ ਤੋਂ ਮੁਲੇ ਹੋ ਗਏ ਤਾ 6.5 ਗੱਲਾਂ ਹੋਈਆਂ ਨੇ ਉੱਪਰ ਦਾ ਜਮਾਤ ਜੋ ਬੋਲਿਆ ਜੇ ਅਸੀਂ ਬਾਤ ਨੂੰ